ਹੈਲੋ ਫਰੈਂਡਸ, ਕਿਵੇਂ ਤੁਸੀਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਅੱਜ ਤੁਹਾਡੇ ਕੋਲ ਲੈ ਕੇ ਆਏ ਹਾਂ ਇੱਕ ਨਵੀਂ ਚੀਜ਼। ਮੇਰੇ ਹੱਥ ਵਿੱਚ ਦੋ ਤਰ੍ਹਾਂ ਦੇ ਟਿੱਚ ਬਟਨ ਨੇ ਜੀ। ਇਹ ਆਪਣੇ ਹੁੰਦੇ ਨੇ ਕੱਚੇ ਟਿੱਚ, ਜਿਹੜੇ ਆਪਾਂ ਸੂਈ ਧਾਗੇ ਦੇ ਨਾਲ ਲਗਾਉਣੇ ਆ, ਤੇ ਇਹ ਆਪਣੇ ਹੁੰਦੇ ਨੇ ਪੱਕੇ ਟਿੱਚ, ਜਿਹੜੇ ਕਿ ਪਰਮਾਨੈਂਟ ਲੱਗ ਜਾਂਦੇ ਨੇ। ਇਹਦੇ ਲਈ ਸੂਈ ਧਾਗੇ ਦੀ ਜ਼ਰੂਰਤ ਨਹੀਂ ਹੁੰਦੀ। ਠੀਕ ਹੈ ਜੀ। ਜਿਹੜੇ ਤਾਂ ਇਹ ਵਾਲੇ ਟਿੱਚ ਹੁੰਦੇ ਨੇ, ਇਹ ਆਪਾਂ ਲੁੱਪੀਆਂ ਤੇ ਲਗਾਉਣੇ ਆ, ਕਮੀਜ਼ ਤੇ ਸੂਈ ਧਾਗੇ ਦੇ ਨਾਲ ਇਹ ਲਗਾ ਲੈਂਦੇ ਆ। ਇਹਦੇ ਵਿੱਚ ਸੁਰਾਖ ਦਿੱਤੇ ਹੁੰਦੇ ਨੇ ਲਗਾਉਣ ਵਾਸਤੇ, ਜਿੱਦਾਂ ਇਹ ਵਾਲੇ ਨੇ, ਦੇਖੋ ਇਹ ਸੁਰਾਖ ਦਿੱਤੇ ਨੇ ਜਿਹਦੇ ਵਿੱਚ ਦੀ ਆਪਾਂ ਧਾਗਾ ਲੰਘਾ ਕੇ ਸਿੰਪਲੀ ਇਹ ਟਿੱਚ ਆ ਜਿਹੜੇ ਕੱਪੜੇ ਤੇ ਅਟੈਚ ਕਰ ਲੈਣੇ ਹੁੰਦੇ ਆ। ਤੇ ਹੁਣ ਆਪਣੇ ਕੋਲੇ ਹੈਗੇ ਨੇ ਇਹ ਪਰਮਾਨੈਂਟ ਟਿੱਚ, ਜਿਹੜੇ ਕਿ ਲਗਾਉਣੇ ਥੋੜੇ ਜਿਹੇ ਮੁਸ਼ਕਲ ਹੁੰਦੇ ਨੇ। ਇਹ ਇਹਦਾ ਮੇਨ ਪਾਰਟ ਹੈ, ਦੋ ਇਹਦੇ ਮੇਨ ਪਾਰਟ ਹੁੰਦੇ ਨੇ, ਇੱਕ ਇੱਕ ਸਾਈਡ ਹੋਲ ਹੁੰਦਾ, ਇੱਕ ਸਾਈਡ ਇਦਾਂ ਉਭਾਰ ਹੁੰਦਾ। ਤੇ ਇਹ ਵਾਲੇ ਨੇ ਜਿਹੜੇ ਇਹਦੇ ਫਿਕਸਰ ਹੁੰਦੇ ਨੇ, ਠੀਕ ਹੈ, ਇਹ ਵਾਲੇ ਫਿਕਸਰ ਹੁੰਦੇ ਨੇ ਜਿਹਦੇ ਤੇ ਇਦਾਂ ਦੰਦੇ ਜਿਹੇ ਹੁੰਦੇ ਨੇ ਸਾਈਡਾਂ ਤੇ। ਇਹ ਦੰਦੇ ਜਿਹੇ ਜਿਹੜੇ ਇਹ ਇਹਦੇ ਵਿੱਚ ਫਿਕਸ ਹੋ ਜਾਂਦੇ ਨੇ, ਤਾਂ ਇਹ ਪੱਕੇ ਲੱਗ ਜਾਂਦੇ ਨੇ ਕੱਪੜੇ ਦੇ। ਇੱਕ ਕੱਪੜੇ ਦੇ ਇੱਕ ਸਾਈਡ ਆਪਾਂ ਇਹ ਮੇਨ ਪਾਰਟ ਰੱਖਦੇ ਹਾਂ, ਇੱਕ ਸਾਈਡ ਇਹਦਾ ਇਹ ਵਾਲਾ ਪਾਰਟ ਰੱਖਦੇ ਹਾਂ, ਜਿਹੜਾ ਕਿ ਇਹਦੇ ਵਿੱਚ ਫਿਕਸ ਹੋਣਾ ਹੁੰਦਾ। ਤਾਂ ਇਹਨੂੰ ਲਗਾਉਣਾ ਥੋੜਾ ਜਿਹਾ ਮੁਸ਼ਕਲ ਹੁੰਦਾ। ਆਮ ਤੌਰ ਤੇ ਕੀ ਹੁੰਦਾ ਕਿ ਵੈਸੇ ਤਾਂ ਆਪਾਂ ਇਹਦੇ ਲਈ dai ਯੂਜ਼ ਕਰ ਲੈਂਦੇ ਹੁੰਦੇ ਆ। ਇਹ 50 ਰੁਪਏ ਦੀ dai ਤੁਹਾਨੂੰ ਲੋਕਲ ਮਾਰਕੀਟ ਦੇ ਵਿੱਚੋਂ ਕਿਤੋਂ ਵੀ ਮਿਲ ਜੇਗੀ। ਤਾਂ ਇਹ dai ਵੀ ਇਹਨਾਂ ਟਿੱਚ ਦੇ ਅਕੋਰਡਿੰਗ ਹੀ ਬਣੀ ਵੀ ਹੁੰਦੀ ਹੈ। ਜਿੱਦਾਂ ਹੁਣ ਆਪਣੇ ਕੋਲੇ ਇਹ ਵਾਲੀ dai ਹੈ, ਇਹਦੀ ਇੱਕ ਸਾਈਡ ਉਭਾਰ ਹੋਏਗਾ। ਜਿਹੜੇ ਪਾਸੇ ਇਹਦੇ ਉਭਾਰ ਹੋਏਗਾ, ਉਸ ਪਾਸੇ ਆਪਾਂ ਇਹਦਾ ਹੋਲ ਵਾਲਾ ਸਾਈਡ ਆ ਜਿਹੜੀ ਉਹ ਰੱਖਦੇ ਹੁੰਨੇ ਆ ਇਦਾਂ ਕਰਕੇ, ਠੀਕ ਹੈ। ਤੇ ਜਿਹੜੀ ਦੂਸਰਾ ਪਾਸਾ ਹੈ, ਇਹਦੇ ਵਿੱਚ ਹੋਲ ਹੋਏਗਾ, ਤਾਂ ਹੋਲ ਵਾਲੇ ਪਾਸੇ ਆਪਾਂ ਉਭਾਰ ਵਾਲਾ ਟਿੱਚ ਆ ਜਿਹੜਾ ਉਹ ਰੱਖਣਾ ਹੁੰਦਾ। ਤਾਂ ਇਦਾਂ ਇਹ ਵੀ ਲੱਗ ਜਾਂਦਾ। ਪਰ ਇਹਦੇ ਨਾਲ ਵੀ ਕੀ ਹੁੰਦਾ ਨਾ, ਜਦੋਂ ਆਪਾਂ ਇਹਦੇ ਤੇ ਸੱਟ ਲਗਾਉਣੇ ਆ ਹਥੌੜੀ ਵਗੈਰਾ ਨਾਲ, ਇਹਨੂੰ ਮਤਲਬ ਇਦਾਂ ਸੱਟ ਲਗਾਉਣੀ ਪੈਂਦੀ ਹੈ ਇਹਦੇ ਤੇ, ਉੱਪਰ ਤੋਂ ਸੱਟ ਲਗਾਵਾਂਗੇ ਤਾਂ ਲੱਗਣਗੇ। ਤਾਂ ਜਦੋਂ ਨੂੰ ਆਪਾਂ ਇਹਦੇ ਤੇ ਸੱਟ ਲਗਾਉਣੇ ਆ, ਤਾਂ ਉਦੋਂ ਨੂੰ ਇਹਦਾ ਫਿਕਸਰ ਹਿੱਲ ਜਾਂਦਾ, ਤਾਂ ਫਿਕਸਰ ਸਾਈਡ ਤੇ ਰਹਿ ਜਾਂਦਾ, ਟਿੱਚ ਸਾਈਡ ਤੇ ਹੋ ਜਾਂਦਾ। ਤਾਂ ਉਹਦੇ ਨਾਲ ਕੀ ਹੈ, ਇਹ ਪ੍ਰੋਪਰ ਇਹ ਫਿਕਸ ਨਹੀਂ ਹੁੰਦਾ, ਇਹ ਚੀਜ਼ ਨਹੀਂ ਬਣਦੀ, ਤਾਂ ਉਹ ਐਦਾਂ ਟੇਢਾ ਹੋ ਜਾਂਦਾ। ਤਾਂ ਇਹਦੇ ਲਈ ਆਪਾਂ ਇੱਕ ਚੀਜ਼ ਹੋਰ ਮੰਗਾਈ ਆ, ਆਨਲਾਈਨ ਮੰਗਾਈ ਆ ਇਹ ਮੈਂ। ਇਹ ਤੁਸੀਂ ਦੇਖ ਸਕਦੇ ਹੋ, ਪਲਾਸ ਦੀ ਸ਼ੇਪ ਦੇ ਵਿੱਚ ਹੈ ਇਹ, ਤੇ ਇਹਦੇ ਦੋ ਜਿਹੜੇ ਪੁਆਇੰਟ ਬਣੇ ਹੋਏ ਨੇ, ਇਹਦੇ ਤੇ ਇਸ ਤਰ੍ਹਾਂ ਰਾਬੜ ਚੜਾਈ ਹੋਈ ਹੈ। ਇੱਕ ਪਾਸੇ ਇਹਦੇ ਹੋਲ ਹੈ ਤੇ ਦੂਸਰੀ ਸਾਈਡ ਇਹਦੇ ਸਿੰਪਲ ਹੈ, ਠੀਕ ਹੈ। ਇਹ ਰਿਮੂਵੇਬਲ ਆ ਰਬੜ ਇਹਦੀ। ਤਾਂ ਇਹਦੇ ਨਾਲ ਆਪਾਂ ਇਹ ਟਿੱਚ ਬਟਨ ਆ ਜਿਹੜੇ ਈਜ਼ੀਲੀ ਲਗਾ ਸਕਦੇ ਹਾਂ। ਤਾਂ ਆਪਾਂ ਇਹਨੂੰ ਲਗਾ ਕੇ ਦੇਖਦੇ ਹਾਂ। ਜਿੱਦਾਂ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇੱਕ ਤਾਂ ਇਹਦਾ ਮੇਨ ਜਿਹੜਾ ਬਟਨ ਹੈ, ਇਹਦੇ ਦੋ ਪਾਰਟ ਨੇ, ਇੱਕ ਉਭਾਰ ਵਾਲਾ, ਇੱਕ ਹੋਲ ਵਾਲਾ। ਤਾਂ ਇਹ ਇਦਾਂ ਲੱਗਣਗੇ, ਠੀਕ ਹੈ। ਤਾਂ ਇਹਨਾਂ ਨੂੰ ਫਿਕਸ ਕਰਨ ਵਾਸਤੇ ਆਪਾਂ ਨੂੰ ਇਹ ਵਾਲੇ ਜਿਹਦੇ ਤੇ ਦੰਦੇ ਜੇ ਇਦਾਂ ਦੰਦੇ ਜੇ ਨੇ, ਸ਼ਾਇਦ ਤੁਸੀਂ ਦੇਖ ਪਾ ਰਹੇ ਹੋਵੋਗੇ। ਤਾਂ ਇਹ ਵਾਲਾ ਜਿਹੜਾ ਪਾਰਟ ਹੈ, ਇਹ ਇਹਦੇ 'ਚ ਫਿਕਸ ਹੁੰਦਾ। ਇਹ ਦੋਨਾਂ ਤੇ ਸੇਮ ਹੀ ਲੱਗਦੇ ਨੇ ਜਿਹੜੇ ਇਹ ਵਾਲੇ ਪਾਰਟ ਨੇ। ਤਾਂ ਹੁਣ ਆਪਾਂ ਜੇ ਲਗਾ ਕੇ ਦੇਖੀਏ ਤਾਂ ਜਿਹੜਾ ਦੰਦੇ ਵਾਲਾ ਪਾਰਟ ਹੈ, ਇਹਨੂੰ ਜਿਹੜੀ ਬੰਦ ਵਾਲੀ ਸਾਈਡ ਆ, ਇਹਦੇ 'ਚ ਐਦਾਂ ਸਿੰਪਲ ਹੀ ਰੱਖ ਦੇਣਾ, ਠੀਕ ਹੈ। ਇਹ ਗਿਰੇਗਾ ਨਹੀਂ, ਹਿੱਲੇਗਾ ਨਹੀਂ, ਸਿੰਪਲੀ ਇਹਦੇ ਵਿੱਚ ਟਿਕ ਜਾਣਾ ਇਹਨੇ। ਤਾਂ ਜਿਹੜੇ ਪਾਸੇ ਹੋਲ ਹੈ, ਇਸ ਸਾਈਡ ਆਪਾਂ ਜਿਹੜਾ ਇਹਦਾ ਮੇਨ ਪਾਰਟ ਹੁੰਦਾ ਬਟਨ ਦਾ, ਇਹ ਵਾਲਾ ਰੱਖਣਾ ਹੈ, ਦੇਖੋ, ਠੀਕ ਹੈ। ਇਹਨੂੰ ਆਪਾਂ ਉਲਟਾ ਕਰਕੇ ਹੋਲ ਵਾਲੇ ਪਾਸੇ ਦਾ ਜਿਹੜਾ ਉਭਾਰ ਆ ਉਹ ਜਾਏਗਾ, ਠੀਕ ਹੈ। ਇਹ ਇੱਧਰ ਰੱਖਤਾ ਆਪਾਂ, ਇਹ ਵਾਲਾ ਇੱਧਰ ਰੱਖਤਾ। ਹੁਣ ਇਹਨੂੰ ਲਗਾਉਣਾ ਕਿਵੇਂ ਹੈ, ਤਾਂ ਚਲੋ ਆਪਾਂ ਇੱਕ ਉਹਦੇ ਤੇ ਲਗਾ ਕੇ ਹੀ ਦੇਖ ਲੈਂਦੇ ਹਾਂ। ਜਿੱਦਾਂ ਆਪਣਾ ਇਹ ਵਾਲਾ ਕਮੀਜ਼ ਹੈ, ਇਹਦੇ ਤੇ ਮੈਂ ਗਲੇ ਤੇ ਇਹ ਵਾਲੇ ਟਿੱਚ ਆ ਜਿਹੜੇ ਅਟੈਚ ਕਰਨੇ ਨੇ, ਠੀਕ ਹੈ। ਵੈਸੇ ਤਾਂ ਇਹਦੇ ਤੇ ਇਦਾਂ ਬਟਨ ਲੱਗੇ ਹੋਏ ਨੇ, ਪਰ ਗਲਾ ਥੋੜਾ ਡੀਪ ਹੈ। ਦੇਖੋ, ਇੰਨਾ ਪੋਰਸ਼ਨ ਹੈ ਜਿਹੜਾ ਇਹਦਾ ਓਪਨ ਹੁੰਦਾ। ਇਹ ਉੱਪਰ ਕਾਲਰ ਨੇ, ਠੀਕ ਹੈ। ਜੇ ਆਪਾਂ ਕਾਲਰ ਇਦਾਂ ਫੋਲਡ ਕਰਦੇ ਹਾਂ ਤਾਂ ਇੰਨਾ ਪੋਰਸ਼ਨ ਜਿਹੜਾ ਇਹਦਾ ਇਹ ਡੀਪ ਲੱਗਦਾ ਮੈਨੂੰ। ਤਾਂ ਆਪਾਂ ਇਹਦੇ ਤੇ ਇਹ ਪਰਮਾਨੈਂਟ ਟਿੱਚ ਆ ਜਿਹੜੇ ਅਟੈਚ ਕਰ ਸਕਦੇ ਹਾਂ, ਕਿਉਂਕਿ ਦੂਸਰੇ ਜਿਹੜੇ ਇਹ ਵਾਲੇ ਟਿੱਚ ਹੁੰਦੇ ਨੇ ਨਾ, ਇਹਨਾਂ ਦੀ ਇੱਕ ਤਾਂ ਦੋ ਚੀਜ਼ਾਂ ਨੇ। ਇੱਕ ਤਾਂ ਇਹਦੀ ਪਕੜ ਘੱਟ ਹੁੰਦੀ ਹੈ, ਨਾਰਮਲ ਹੈ। ਦੂਸਰਾ, ਇਹਨੂੰ ਜਦੋਂ ਧਾਗੇ ਨਾਲ ਅਟੈਚ ਕਰਦੇ ਆ ਤਾਂ ਧਾਗਾ ਆਪਣਾ ਜਿਹੜਾ ਬਾਹਰਲੀ ਸਾਈਡ ਦਿਖਦਾ ਰਹਿੰਦਾ। ਤਾਂ ਇਹਦੇ ਨਾਲ ਜਿਹੜਾ ਇਹ ਫਿਕਸ ਹੋ ਕੇ ਟਾਈਟਲੀ ਲੱਗ ਜਾਂਦਾ ਹੈ। ਤਾਂ ਹੁਣ ਆਪਾਂ ਐਦਾਂ ਇਹਨੂੰ ਸੈੱਟ ਕਰ ਲਿਆ। ਸੈੱਟ ਕਰਕੇ ਦੇਖੋ, ਇਦਾਂ ਮੈਂ ਇੱਥੇ ਨਿਸ਼ਾਨ ਲਗਾ ਲਿਆ ਜਿੰਨਾ ਕੁ ਪੋਰਸ਼ਨ ਤੇ ਮੈਨੂੰ ਚਾਹੀਦਾ ਕਿ ਆਪਾਂ ਘੱਟ ਕਰਨਾ ਗਲੇ ਦਾ, ਜਾਂ ਜਿੱਥੇ ਵੀ ਤੁਸੀਂ ਲਗਾਉਣਾ, ਟੀ-ਸ਼ਰਟ ਹੈ, ਕੋਈ ਕਮੀਜ਼ ਹੈ, ਕੋਈ ਕੁਰਤਾ ਪਜਾਮਾ, ਕਿਤੇ ਵੀ ਲਗਾਉਣਾ, ਕੋਈ ਕਫ ਹੈ ਬਾਂਹ ਦੀ, ਤਾਂ ਤੁਸੀਂ ਨਿਸ਼ਾਨ ਲਗਾ ਲੈਣਾ। ਇੱਥੇ ਨਿਸ਼ਾਨ ਲਗਾ ਲਿਆ, ਇਹਦੇ ਨੀਚੇ ਇਦਾਂ ਹੀ ਸੇਮ ਇਹਦੇ ਤੇ ਲਗਾ ਲੈਣਾ, ਠੀਕ ਹੈ। ਦਿਖ ਰਿਹਾ ਹੋਵੇਗਾ ਤੁਹਾਨੂੰ, ਬਲੈਕ ਤੇ ਹੋਣ ਕਰਕੇ ਘੱਟ ਦਿਖਦਾ। ਤਾਂ ਇਹ ਜਿਹੜਾ ਪੋਰਸ਼ਨ ਆ, ਇੱਥੇ ਆਪਾਂ ਇਹ ਟਿੱਚ ਲਗਾਵਾਂਗੇ ਇਦਾਂ ਹੀ, ਠੀਕ ਹੈ। ਇਹ ਪਾਸੇ ਆਪਾਂ ਦੰਦੇ ਵਾਲਾ ਪੋਰਸ਼ਨ ਰੱਖਿਆ ਹੋਇਆ ਤੇ ਇਹ ਪਾਸੇ ਜਿਹੜਾ ਬਟਨ ਦਾ ਮੇਨ ਜਿਹੜਾ ਪਾਰਟ ਹੈ ਉਹ ਰੱਖਿਆ ਹੋਇਆ। ਤਾਂ ਹੁਣ ਜਿੱਥੇ ਇਹ ਨਿਸ਼ਾਨ ਆਪਣਾ, ਇਹਦੇ ਬਾਹਰਲੇ ਪਾਸੇ ਆਪਾਂ ਜਿਹੜਾ ਉੱਪਰਲੇ ਪਾਸੇ ਦੰਦੇ ਵਾਲਾ ਪਾਰਟ ਰੱਖਾਂਗੇ, ਠੀਕ ਹੈ। ਇਹ ਤੇ ਦੰਦੇ ਜਿਹੇ ਬਣੇ ਹੋਏ ਨੇ ਜਿਹੜੇ, ਇਹ ਵਾਲਾ ਪਾਰਟ ਆਪਾਂ ਉੱਪਰ ਰੱਖਾਂਗੇ ਤੇ ਮੇਨ ਬਟਨ ਵਾਲਾ ਨੀਚੇ ਰੱਖਾਂਗੇ, ਠੀਕ ਹੈ। ਸਿੰਪਲੀ ਆਪਾਂ ਇਹਦੀ ਸਾਈਡ ਘੁਮਾ ਲਈਏ ਤਾਂ ਕਿ ਪ੍ਰੋਪਰ ਲੱਗ ਜੇ ਤੇ ਹਿੱਲੇ ਨਾ। ਇਹ ਵਾਲੀ ਸਾਈਡ ਕਰ ਲਈ ਆਪਾਂ ਉੱਪਰ ਦੰਦੇ ਵਾਲਾ, ਤੇ ਇਹ ਆਪਣਾ ਨਿਸ਼ਾਨ, ਨਿਸ਼ਾਨ ਦੇ ਉੱਪਰ ਆਪਾਂ ਸਿੰਪਲੀ ਇਹਨੂੰ ਰੱਖਣਾ ਤੇ ਪ੍ਰੈਸ ਕਰ ਦੇਣਾ, ਚੰਗੀ ਤਰ੍ਹਾਂ ਘੁੱਟਣਾ ਇਹਨੂੰ, ਠੀਕ ਹੈ। ਬਸ ਇੱਥੇ ਨਾ ਗਲਤੀ ਕਰਿਓ, ਨਹੀਂ ਤਾਂ ਇਹਨੇ ਪ੍ਰੋਪਰ ਫਿਕਸ ਨਹੀਂ ਹੋਣਾ। ਦੇਖੋ, ਆਪਣੇ ਆਪ ਇਹਦੇ ਵਿੱਚੋਂ ਨਿਕਲ ਗਿਆ ਫਿਕਸ ਹੋ ਕੇ, ਤੇ ਇਹ ਆਪਣਾ ਟਿੱਚ ਇੱਕ ਸਾਈਡ ਆ ਜਿਹੜੀ ਇਹਦੀ ਅਟੈਚ ਹੋ ਗਈ, ਠੀਕ ਹੈ। ਇਹ ਨਿਸ਼ਾਨ ਸੀਗਾ। ਦੂਸਰੀ ਸਾਈਡ ਹੁਣ ਆਪਾਂ ਇਦਾਂ ਹੀ ਕਰ ਲੈਂਦੇ ਆ। ਦੂਜਾ ਪਾਰਟ ਆ ਜਿਹੜਾ ਇਹਦਾ, ਉਹ ਇੱਧਰ ਰੱਖ ਲੈਣਾ, ਠੀਕ ਹੈ। ਤੇ ਇਹਦਾ ਜਿਹੜਾ ਫਿਕਸਰ ਹੈ ਇਹ ਇੱਥੇ ਪਾ ਲਿਆ, ਠੀਕ ਹੈ। ਰੱਖਣਾ ਉਦਾਂ ਹੀ ਆ। ਹੁਣ ਇਹਦੇ 'ਚ ਆਪਾਂ ਕੀ ਕਰਨਾ, ਹੁਣ ਆਪਾਂ ਨੂੰ ਇੱਧਰ ਲਗਾਉਣ ਵਾਸਤੇ ਜਿਹੜਾ ਮੇਨ ਪਾਰਟ ਆ ਉੱਪਰ ਚਾਹੀਦਾ। ਪਹਿਲਾਂ ਆਪਾਂ ਮੇਨ ਪਾਰਟ ਨੀਚੇ ਲਾਇਆ ਸੀ, ਹੁਣ ਮੇਨ ਪਾਰਟ ਉੱਪਰ ਲਾਉਣਾ। ਤਾਂ ਸਿੰਪਲ ਇਹਨੂੰ ਘੁਮਾ ਲੈਣਾ, ਜਿਹੜਾ ਇਹ ਦੰਦੇ ਵਾਲਾ ਪਾਰਟ ਆ ਇਹ ਆਪਣਾ ਅੰਦਰ ਚਲਾ ਜਾਵੇਗਾ, ਠੀਕ ਹੈ, ਅੰਦਰ ਦੀ। ਤੇ ਇਹ ਉੱਪਰ ਆਪਣਾ ਜਿਹੜਾ ਸਿੰਪਲੀ ਮੇਨ ਪਾਰਟ ਆ ਉਹ ਉੱਪਰ ਆ ਜਾਏਗਾ, ਠੀਕ ਹੈ। ਕੁਝ ਵੀ ਸਪੈਸ਼ਲ ਕਰਨ ਦੀ ਜ਼ਰੂਰਤ ਨਹੀਂ ਹੈ ਇਹਦੇ ਵਾਸਤੇ। ਤਾਂ ਆਪਾਂ ਇਦਾਂ ਹੀ ਇਹਨੂੰ ਰੱਖਿਆ ਤੇ ਦੱਬਤਾ। ਪ੍ਰੈਸ ਕਰਨਾ ਚੰਗੀ ਤਰ੍ਹਾਂ, ਨਹੀਂ ਤਾਂ ਫਿਰ ਇਹ ਫਿਕਸ ਨਹੀਂ ਹੋਏਗਾ। ਇਹਦੇ ਦੰਦੇ ਜਿਹੇ ਜਿਹੜੇ ਇਹ ਖੁੱਲੇ ਰਹਿ ਜਾਣਗੇ। ਇਹ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲਈਏ। ਜੇਕਰ ਤੁਸੀਂ ਇਹਨੂੰ ਚੰਗੀ ਤਰ੍ਹਾਂ ਨਹੀਂ ਦਬਾਓਗੇ ਤਾਂ ਇਹਦਾ ਜਿਹੜਾ ਮੂੰਹ ਹੈ ਉਹ ਪ੍ਰੋਪਰ ਫਿਕਸ ਨਹੀਂ ਹੋਏਗਾ, ਦੰਦੇ ਜਿਹੇ ਨੇ ਜਿਹੜੇ ਉਹ ਖੁੱਲੇ ਰਹਿ ਜਾਣਗੇ। ਤਾਂ ਇਹ ਆਪਣੇ ਚੰਗੀ ਤਰ੍ਹਾਂ ਜਿਹੜੇ ਦੋਨੇ ਟਿੱਚ ਬਟਨ ਨੇ ਦੇਖੋ ਅਟੈਚ ਹੋ ਗਏ ਨੇ, ਬਿਲਕੁਲ ਵੀ ਸਪੇਸ ਆ ਜਿਹੜੀ ਆਪਾਂ ਨੂੰ ਨਹੀਂ ਦਿਖ ਰਹੀ ਹੈਗੀ। ਤਾਂ ਤੁਸੀਂ ਈਜ਼ੀਲੀ ਇਹ ਜਿਹੜੇ ਟਿੱਚ ਬਟਨ ਨੇ, ਪੱਕੇ ਟਿੱਚ ਕਹਿ ਦਿੰਦੇ ਆਪਾਂ ਇਹਨਾਂ ਨੂੰ, ਕਿਉਂਕਿ ਫਿਕਸ ਹੋ ਜਾਂਦੇ ਨੇ, ਇਸ ਲਈ ਇਹਨਾਂ ਨੂੰ ਪੱਕੇ ਟਿੱਚ ਬੋਲਦੇ ਆ। ਤਾਂ ਇਹ ਇਦਾਂ ਲੱਗ ਜਾਣਗੇ, ਠੀਕ ਹੈ। ਤਾਂ ਐਂ ਇਹ ਓਪਨ ਹੋ ਜਾਂਦਾ ਤੇ ਐਂ ਇਹ ਲੱਗ ਜਾਂਦਾ, ਠੀਕ ਹੈ। ਤੇ ਹੁਣ ਜਿਹੜੀ ਇਹ ਚੀਜ਼ ਹੈ ਇਹ ਆਪਾਂ ਨੂੰ, ਮੈਂ ਇਹ ਆਨਲਾਈਨ ਮੰਗਾਈ ਹੈ। ਇਹ ਟਿੱਚ ਵੀ ਇਹਦੇ ਨਾਲ ਹੀ ਆਏ ਨੇ। ਇਹਦੇ ਨਾਲ ਮੈਨੂੰ ਇਹ 100 ਪੀਸ ਮਿਲੇ ਨੇ। 100 ਪੀਸ ਦੇ ਵਿੱਚੋਂ ਤੁਸੀਂ ਦੇਖ ਲਓ ਕਿ 4 ਪੀਸ ਨੇ, 2 ਫਿਕਸਰ ਤੇ 2 ਮੇਨ, 4 ਪੀਸ ਦਾ ਇੱਕ ਬਟਨ ਬਣਦਾ ਹੈ, ਠੀਕ ਹੈ। ਜੇ 100 ਪੀਸ ਮਿਲੇ ਨੇ ਤਾਂ ਇਟ ਮੀਨ ਤੁਹਾਨੂੰ 25 ਬਟਨ ਆ ਜਿਹੜੇ ਉਹ ਮਿਲੇ ਨੇ ਇਹਦੇ ਨਾਲ, ਠੀਕ ਹੈ। ਇਹ 100 ਤੋਂ ਲੈ ਕੇ 150 ਤੱਕ, ਇਹ ਤੋਂ ਜ਼ਿਆਦਾ ਵੀ ਚਲਾ ਜਾਂਦਾ ਵੈਸੇ। ਆਨਲਾਈਨ ਤੁਹਾਨੂੰ ਆਰਾਮ ਨਾਲ ਮਿਲ ਜਾਏਗਾ। ਕਿਸੇ ਵੀ ਸਾਈਟ ਤੋਂ ਜਾ ਕੇ, Amazon ਤੋਂ ਮੰਗਾ ਲਓ ਤੁਸੀਂ, ਫਲਿੱਪਕਾਰਟ ਤੋਂ, ਜਿੱਥੋਂ ਵੀ ਤੁਹਾਨੂੰ ਅਵੇਲੇਬਲ ਲੱਗਦਾ ਉਹ।
ਤੁਸੀਂ ਇਹਨੂੰ ਮੰਗਾ ਸਕਦੇ ਹੋ, ਆਰਾਮ ਨਾਲ ਤੁਹਾਨੂੰ ਮਿਲ ਜੇਗਾ। ਕਾਸਟ ਵੀ ਬਹੁਤ ਜ਼ਿਆਦਾ ਨਹੀਂ ਹੈਗੀ। ਤਾਂ ਤੁਸੀਂ ਇਹ ਛੋਟੀ ਜਿਹੀ ਚੀਜ਼ ਦੇ ਨਾਲ ਹੀ ਤੁਸੀਂ ਬਹੁਤ ਆਸਾਨੀ ਨਾਲ ਇਹਨਾਂ ਨੂੰ ਅਟੈਚ ਕਰ ਸਕਦੇ ਹੋ, ਕਿਉਂਕਿ ਇਹ ਅਟੈਚ ਕਰਨੇ ਥੋੜ੍ਹੇ ਮੁਸ਼ਕਲ ਹੁੰਦੇ ਨੇ ਤੇ ਪ੍ਰੋਪਰ ਫਿਕਸ ਆ ਜਿਹੜੇ ਉਹ ਨਹੀਂ ਕਰ ਪਾਉਂਦੇ ਅਸੀਂ, ਤਾਂ ਜਿਹਦੇ ਕਰਕੇ ਸਾਨੂੰ ਵਾਰ-ਵਾਰ ਦਿੱਕਤ ਆਉਂਦੀ ਹੈ। ਤਾਂ ਤੁਸੀਂ ਜੇ ਤੁਸੀਂ ਐਕਸਪਰਟ ਹੈਗੇ ਹੋ ਜਾਂ ਲਗਾ ਸਕਦੇ ਹੋ, ਤਾਂ ਤੁਸੀਂ ਇਹ dai ਵੀ ਮੰਗਾ ਸਕਦੇ ਹੋ। ਇਹ 50 ਕੁ ਰੁਪਏ ਤੱਕ ਮਿਲ ਜਾਂਦੀ ਹੈ, ਆਮ ਮਿਲ ਜੇਗੀ ਤੁਹਾਨੂੰ। ਇਹਦੇ ਨਾਲ ਥੋੜ੍ਹਾ ਜਿਹਾ ਇਹ ਹੈ ਕਿ ਤੁਹਾਨੂੰ ਟਿੱਚ ਆ ਜਿਹੜਾ ਉਹ ਪਹਿਲਾਂ ਅਟੈਚ ਕਰਨਾ ਪਏਗਾ। ਜਿੱਦਾਂ ਆਪਾਂ ਦੇਖ ਲਈਏ ਕਿ ਇਹ ਟਿੱਚ ਹੈ, ਇਹਦਾ ਮੇਨ ਪਾਰਟ ਆ। ਤਾਂ dai ਨਾਲ ਜੇ ਆਪਾਂ ਲਗਾਉਣੇ ਨੇ ਤਾਂ ਆਪਾਂ ਇਹਨੂੰ ਖੋਲ੍ਹ ਲੈਂਦੇ ਹਾਂ। ਚੱਲ, ਤਾਂ ਇਹ dai ਨਾਲ ਲਗਾਉਣ ਵਾਸਤੇ ਇੱਦਾਂ ਪਹਿਲਾਂ ਇਹਨੂੰ ਜਿਹੜੇ ਇਹਦੇ ਦੰਦੇ ਜਿਹੇ ਨੇ ਇਹ ਉੱਪਰਲੀ ਸਾਈਡ ਕੱਢਣੇ ਪੈਣਗੇ ਇੱਦਾਂ, ਠੀਕ ਹੈ। ਜੇ ਇਹ ਉੱਪਰ ਨਿਕਲਣਗੇ ਫਿਰ ਇਹਦੇ ਉੱਤੇ ਇੱਦਾਂ ਬਟਨ ਧਰਨਾ ਪਏਗਾ ਆਪਾਂ ਨੂੰ। ਬਟਨ ਧਰ ਕੇ ਫਿਰ ਇਹਨੂੰ ਐ ਟਿਕਾ ਕੇ ਕਿਸੇ ਚੀਜ਼ ਤੇ, ਤਾਂ ਉੱਪਰ ਤੋਂ dai ਅਟੈਚ ਕਰਕੇ ਫਿਰ ਇਹ 'ਤੇ ਸੱਟ ਲਗਾਉਣੀ ਪੈਂਦੀ ਹੈ। ਗੱਲ ਇਹ ਹੈ ਕਿ ਜਦੋਂ ਆਪਾਂ ਇਹਦੇ ਤੇ ਸੱਟ ਲਗਾਉਣੇ ਆ ਤਾਂ ਇਹਦਾ ਆਹ ਦੰਦਿਆਂ ਵਾਲਾ ਪਾਰਟ ਕਹਿ ਲਓ ਜਾਂ ਉੱਪਰਲਾ ਕਹਿ ਲਓ, ਇਹ ਹਿੱਲ ਜਾਂਦਾ ਹੈ। ਹਿੱਲਣ ਕਰਕੇ ਇਹ ਪ੍ਰੋਪਰ ਆ ਜਿਹੜਾ ਫਿਕਸ ਨਹੀਂ ਹੋ ਪਾਉਂਦਾ। ਬਸ ਇਹਦਾ ਇਹ ਦਿੱਕਤ ਆ ਕਿ ਆਪਾਂ ਨੂੰ ਇੱਦਾਂ ਇਹਨੂੰ ਪਹਿਲਾਂ ਫਿਕਸ ਕਰਨਾ ਪੈਣਾ ਦੰਦਿਆਂ ਨੂੰ, ਠੀਕ ਹੈ। ਇਹ ਇੱਧਰਲੀ ਸਾਈਡ ਕੱਢਣੇ ਪੈਣਗੇ, ਫਿਰ ਇਹਦੇ ਉੱਪਰ ਬਟਨ ਧਰਨਾ ਪੈਣਾ, ਮੇਨ ਪਾਰਟ ਆ ਜਿਹੜਾ ਆਪਣਾ, ਫਿਰ ਇਹਦੇ ਉੱਪਰ ਸੱਟ ਲੱਗੂਗੀ। ਤਾਂ ਸੱਟ ਲਾਉਣ ਲੱਗੇ ਕਈ ਵਾਰੀ ਇਹ ਬੁੜਕ ਜਿਹੀ ਜਾਂਦੀ ਹੈ dai ਹੈ ਜਿਹੜੀ, ਜਾਂ ਬਟਨ ਬੁੜਕ ਜਾਂਦਾ, ਉਹਦੇ ਨਾਲ ਫਿਰ ਇਹ ਪ੍ਰੋਪਰ ਫਿਕਸ ਨਹੀਂ ਹੋ ਪਾਉਂਦੇ। ਤੇ ਇਸ ਲਈ ਤੁਸੀਂ 50 ਦੀ ਜਗ੍ਹਾ ਤੇ 100 ਰੁਪਇਆ ਲਗਾ ਲਓਗੇ, ਪਰ ਸੌਖੇ ਹੋ ਜਾਓਗੇ। ਕੁਛ ਵੀ ਨਹੀਂ ਕਰਨਾ, ਬਟਨ ਇਹਦੇ ਵਿੱਚ ਫਿਕਸ ਹੋ ਜਾਣੇ ਨੇ, ਨਿਸ਼ਾਨੀ ਲਗਾ ਕੇ ਆਪਾਂ ਸਿਰਫ ਇਹਨੂੰ ਪ੍ਰੈਸ ਕਰਨਾ ਹੈ ਤੇ ਉਹਦੇ ਨਾਲ ਆਪਣਾ ਬਟਨ ਆ ਜਿਹੜਾ ਉਹ ਅਟੈਚ ਹੋ ਜਾਏਗਾ। ਤਾਂ ਤੁਸੀਂ ਵੀ ਇਹ ਚੀਜ਼ਾਂ ਟਰਾਈ ਕਰਿਆ ਕਰੋ। ਛੋਟੀਆਂ ਛੋਟੀਆਂ ਚੀਜ਼ਾਂ ਨੇ ਜਿਹੜੀਆਂ ਸਾਨੂੰ ਆਸਾਨ ਕਰ ਦਿੰਦੀਆਂ ਸਾਡੇ ਕੰਮਾਂ ਨੂੰ, ਤਾਂ ਇਹ ਚੀਜ਼ਾਂ ਨੂੰ ਟਰਾਈ ਕਰਦੇ ਰਿਹਾ ਕਰੋ। ਤਾਂ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ ਕਿਸੇ ਹੋਰ ਟੌਪਿਕ ਦੇ ਨਾਲ। Thank you.